ਕੀਤੀ ਜਾ ਰਹੀ ਹੈ ਵੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ।
ਮੈਂ ਹਰੇਕ ਸਿੱਖ ਨੂੰ ਕਹਿੰਦਾ ਕਿ ਜਦੋਂ ਸਾਡਾ ਮੁਖ ਇਹ ਠੰਡੇ ਬੁਰਜ ਵੱਲ ਹੁੰਦਾ, ਆਪਣੇ ਚਿਹਰੇ ਦਾ ਦਾੜਾ, ਆਪਣੀ ਦਸਤਾਰ ਤੇ ਆਪਣਾ ਲਿਬਾਸ, ਆਪਣੀ ਆਇਡੈਂਟੀਟੀ ਸਿੰਘ ਅਤੇ ਕੌਰ, ਜੇ ਅੱਜ ਬਦੌਲਤ ਹੈ ਤਾਂ ਇਸ ਠੰਡੇ ਬੁਰਜ ਦੀ ਬਦੌਲਤ ਹੈ। ਜੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਯ ਮਾਂ ਗੁਜਰ ਕੌਰ ਨੇ fatehgarhsahib ਦੀ ਇਸ ਪਵਿੱਤਰ ਧਰਤੀ ਤੇ ਇਹ ਸ਼ਹਾਦਤ ਦਿੱਤੀ ਹੈ, ਤੋ ਦੁਨੀਆ ਦੇ ਉੱਤੇ ਨਾ ਪਹਿਲਾਂ ਇਹੋ ਜਿਹਾ ਘਟਨਾਕ੍ਰਮ ਕਦੇ ਸੁਣਿਆ ਸੀ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਕਲਪਨਾ ਕੀਤੀ ਜਾ ਸਕਦੀ ਹੈ।
ਵਾਕਈ।
ਪਹਿਲਾਂ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਦਾ ਵਿਛੜ ਜਾਣਾ ਔਰ ਫਿਰ ਇੱਕ ਅਨੰਦਪੁਰ ਸਾਹਿਬ ਵਰਗੀ ਜਿਹੜੀ ਸਲਤਨਤ ਉਹਨੂੰ ਛੱਡਣਾ, ਸਾਹਿਬਜ਼ਾਦਿਆਂ ਦੇ ਨਾਲੋਂ ਭਰਾਵਾਂ ਦਾ ਵਿਛੜ ਜਾਣਾ, ਮਾਵਾਂ ਦਾ ਵਿਛੜ ਜਾਣਾ, ਉਹ ਕਿਤੇ ਛੋਟਾ ਸੀ?
ਜੀ। ਜੀ। ਹੂੰ। ਬਿਲਕੁਲ।
ਅਨੰਦਪੁਰ ਸਾਹਿਬ ਨੂੰ ਗਵਾਉਣ ਦਾ ਦਰਦ, ਪਰਿਵਾਰ ਵਿਛੋੜੇ ਤੇ ਆ ਕੇ ਪਰਿਵਾਰ ਦੇ ਵਿਛੜਨ ਦਾ ਦਰਦ, ਨੀਹਾਂ ਦੇ ਵਿੱਚ ਲਿਆ ਕੇ ਸਜ਼ਾ ਦਿੱਤੀ ਗਈ ਤੇ ਉਹਦੇ ਮੁਤਾਬਕ ਜਿਹੜਾ ਉਹਨਾਂ ਨੂੰ ਕੈਦ ਕੀਤਾ ਗਿਆ, ਇਹ ਕਿਤੇ ਛੋਟੀ ਜਿਹੀ ਸਜ਼ਾ ਕਿ ਮਹਾਰਾਜ ਨੇ ਕਿਹਾ ਸੀ ਭਾਵੇਂ ਸਾਰਾ ਸੰਸਾਰ ਰੋਵੇ ਪਰ ਤੁਹਾਡੀ ਅੱਖ ਦੇ ਵਿੱਚੋਂ ਜਲ ਨਹੀਂ ਆਉਣਾ ਚਾਹੀਦਾ।
ਹੂੰ।
ਅੱਜ ਅਸੀਂ ਪ੍ਰਮਾਣ ਦੇ ਰਹੇ ਹਾਂ ਕਿ ਦਸ਼ਰਥ ਵਰਗੇ ਵੀ ਪੁੱਤਰ ਦੇ ਵਿਯੋਗ ਵਿੱਚ ਰੋਏ, ਪਰ ਸਾਡਾ ਗੁਰੂ ਚੜ੍ਹਦੀ ਕਲਾ ਦੇ ਵਿੱਚ ਪੁੱਤਰਾਂ ਨੂੰ ਤੋਰ ਗਿਆ।
ਬਿਲਕੁਲ। ਸੋਲਾਂ
ਇਸ ਕਰਕੇ ਗੁਰੂ ਖਾਲਸਾ ਜੀ ਇਹ ਗਿਆਰਾਂ, ਬਾਰਾਂ, ਤੇਰਾਂ ਪੋਹ ਸਾਡੇ ਲਈ ਕੌਮੀ ਤੌਰ ਤੇ ਦਿਹਾੜੇ ਇਸ ਕਰਕੇ ਵੱਡੇ ਨੇ ਕਿ ਜੇ ਸਾਡੀ ਕੌਮ ਜਿਉਂਦੀ ਹੈ ਤਾਂ ਉਹ ਇਹ ਤਿੰਨ ਦਿਨਾਂ ਦੀ ਬਦੌਲਤ ਜਿਉਂਦੀ ਹੈ। ਇੱਥੇ ਆਉਣ ਦੀ ਮਰਜ਼ਾਦਾ ਇਹ ਆ ਕਿ ਬੜੀ ਸਾਦਗੀ ਨਾਲ ਆਉਣਾ ਚਾਹੀਦਾ ਹੈ, ਬੜੇ ਸਹਿਜ ਭਾਅ ਦੇ ਵਿੱਚ ਆਉਣਾ ਚਾਹੀਦਾ ਹੈ। ਇੱਕ ਸਿਧਾਂਤ ਕਹਿੰਦਾ ਕਿ ਸਭ ਤੋਂ ਵੱਡਾ ਪਾਪ ਹੈ ਕਿ ਕਿਸੇ ਟੁੱਟੇ ਨੂੰ, ਕਿਸੇ ਜੁੜੇ ਹੋਏ ਨੂੰ ਤੋੜ ਦੇਣਾ ਗੁਰੂ ਦੇ ਨਾਲ।
ਤੋੜ ਦੇਣਾ।
ਹੁਣ ਜਦੋਂ ਤੁਸੀਂ ਇੱਥੇ ਹਾਰਨ ਮਾਰਦੇ ਇਹੋ ਜਿਹੀ ਅਵਸਥਾ ਵਿੱਚ ਆਉਂਦੇ ਹੋ, ਕੋਈ ਇੱਥੇ ਬਾਣੀ ਪੜ੍ਹਦਾ ਜਾ ਰਿਹਾ ਤੇ ਉਹਦੀ ਬਿਰਤੀ ਟੁੱਟ ਗਈ ਤੁਹਾਡੇ ਕਿਸੇ ਵੀ ਕਾਰਨ ਕਰਕੇ, ਤਾਂ ਫਿਰ ਮੈਨੂੰ ਇਹ ਲੱਗਦਾ ਕਿ ਤੁਹਾਡਾ ਜਿਹੜਾ ਆਉਣਾ ਇਹ ਗੁਰੂ ਦੀ ਤੁਹਾਡੇ ਤੇ ਨਾਰਾਜ਼ਗੀ ਹੋ ਜਾਣੀ ਹੈ।
ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇਤਿਹਾਸਕਾਰ ਜਦੋਂ ਇਤਿਹਾਸ ਲਿਖਦਾ ਏ, ਉਹ ਆਪਣੀ ਕੌਮ ਦੇ, ਆਪਣੇ ਮਜ਼ਹਬ ਨੂੰ ਹਮੇਸ਼ਾ ਹੀ ਉਲਾਰਦਾ ਏ।
ਪਰ ਕੁਝ ਇਤਿਹਾਸ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਲਿਖਿਆ ਨਹੀਂ ਜਾਂਦਾ, ਜਿਨ੍ਹਾਂ ਨੂੰ ਸਿਰਜਿਆ ਜਾਂਦਾ ਹੈ, ਜਿਨ੍ਹਾਂ ਨੂੰ ਪਿੰਡੇ ਤੇ ਹੰਢਾਇਆ ਜਾਂਦਾ ਹੈ। ਤੇ ਜਦੋਂ ਸਿੱਖੀ ਦੀ ਗੱਲ ਚੱਲਦੀ ਹੈ ਤਾਂ ਇੱਦਾਂ ਲੱਗਦਾ ਹੈ ਕਿ ਇਸ ਦਾ ਤਾਂ ਇਤਿਹਾਸ ਦਾ ਹਰ ਪੰਨਾ ਹੀ ਸਿੱਖਾਂ ਨੇ ਆਪਣੇ ਲਹੂ ਦੇ ਨਾਲ ਲਿਖਿਆ ਹੋਵੇ। ਇਹਨਾਂ ਨੂੰ ਭਾਵੇਂ ਕਿ ਸਿੱਖ ਇਤਿਹਾਸਕਾਰਾਂ ਨੇ ਘੱਟ ਲਿਖਿਆ, ਉਸ ਬਾਹਰੀ ਕੌਮਾਂ ਦੇ ਜਿਹੜੇ ਇਤਿਹਾਸਕਾਰ ਸੀ ਉਹਨਾਂ ਨੇ ਬਹੁਤਾ ਲਿਖਿਆ। ਜਦੋਂ ਇਤਿਹਾਸ ਦੀ ਗੱਲ ਚੱਲਦੀ ਹੈ ਤੇ ਇਤਿਹਾਸ ਦਾ ਇਹ ਜਿਹੜੀ ਤਵਾਰੀਖ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉੱਕਰੀ ਸੀ ਉਹ ਬੇਮਿਸਾਲ ਸੀ, ਜਿਸ ਵਰਗੀ ਤਵਾਰੀਖ ਕਿਤੇ ਵੀ ਨਹੀਂ ਮਿਲਦੀ। ਇਹ ਤਵਾਰੀਖ ਇਸ ਕਰਕੇ ਵੀ ਮਹੱਤਵਪੂਰਨ ਹੈ, ਜਦੋਂ ਇਸ ਤਵਾਰੀਖ ਨੂੰ ਪੜ੍ਹਿਆ ਜਾਂਦਾ ਹੈ ਜਿੱਥੇ ਸਿੱਖ ਇਤਿਹਾਸਕਾਰਾਂ ਨੇ ਇਸ ਦਾ ਵਰਣਨ ਕਰਦਿਆਂ ਗੁਰੂ ਪਾਤਸ਼ਾਹ ਜੀ ਨੂੰ ਨਤਮਸਤਕ ਹੋਏ, ਤਾਂ ਉੱਥੇ ਹੀ ਬਾਹਰੀ ਇਤਿਹਾਸਕਾਰ ਸੀ ਜਿਹੜੇ ਬਾਹਰੀ ਧਰਮਾਂ ਦੇ, ਉਹ ਵੀ ਗੁਰੂ ਪਾਤਸ਼ਾਹ ਜੀ ਦੇ ਮੁਰੀਦ ਹੋ ਕੇ ਰਹਿ ਗਏ। ਫਿਰ ਭਾਵੇਂ ਉਹਨਾਂ ਨੂੰ ਆਪਣੇ ਮਜ਼ਹਬ ਤੋਂ ਹੀ ਉਹਨਾਂ ਨੂੰ ਬੇਦਖਲ ਕਿਉਂ ਨਾ ਹੋਣਾ ਪਿਆ ਹੋਵੇ, ਪਰ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਨਾਲ ਉਸ ਇਤਿਹਾਸ ਨੂੰ ਲਿਖ ਕੇ ਜੋ ਇਸ਼ਕ ਕੀਤਾ ਉਹ ਵਾਕਿਆ ਹੀ ਬੇਮਿਸਾਲ ਹੈ, ਉਸ ਨੂੰ ਅਸੀਂ ਵੀ ਸਜਦਾ ਕਰਦੇ ਹਾਂ। ਇਹ ਇਤਿਹਾਸ ਸੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਦਾ। ਇਹ ਇਤਿਹਾਸ ਸੀ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਦੀ ਇਤਿਹਾਸ ਜੀ ਦੀ ਸ਼ਹਾਦਤ ਦਾ। ਇਹਨਾਂ ਸ਼ਹਾਦਤਾਂ ਦੀ ਗੱਲ ਕਰ ਰਹੇ ਹਾਂ। ਜਦੋਂ ਸ਼ਹਾਦਤਾਂ ਦਾ ਜ਼ਿਕਰ ਆਉਂਦਾ ਏ, ਪੰਥ ਦੇ ਵਿੱਚ ਇਹ ਕਿਵੇਂ ਵਿਚਰਦੀਆਂ ਨੇ, ਕੀ ਅਹਿਸਾਸ ਹੁੰਦੇ ਨੇ, ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਅਹਿਸਾਸ ਪੰਥ ਲਈ ਕਿਹੋ ਜਿਹਾ ਏ, ਇਹਨਾਂ ਸਵਾਲਾਂ ਨੂੰ ਲੈ ਕੇ ਤੇ ਹੋਰ ਪੰਥਕ ਵਿਚਾਰਾਂ ਨੂੰ ਲੈ ਕੇ ਅੱਜ ਜਿਸ ਸ਼ਖਸੀਅਤ ਦੇ ਨਾਲ ਰੂਬਰੂ ਤੁਹਾਨੂੰ ਅਸੀਂ ਕਰਵਾਉਣ ਜਾ ਰਹੇ ਹਾਂ ਉਹ ਪੰਥ ਦੇ ਵਿੱਚ ਬੜਾ ਨਾਮ ਰੱਖਦੀ ਹੈ। ਜਿੱਥੇ ਕਿ ਬਤੌਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਪੰਥ ਦੇ ਵਿੱਚ ਵਿਚਰਦੇ ਨੇ, ਤਾਂ ਉੱਥੇ ਹੀ ਬਤੌਰ ਕਥਾਵਾਚਕ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਵੀ ਉਹ ਪ੍ਰਗਤੀਸ਼ੀਲ ਨੇ। ਸਾਡੇ ਨਾਲ ਇਸ ਵਿਚਾਰ ਵਟਾਂਦਰੇ ਦੇ ਲਈ ਮੌਜੂਦ ਰਹਿਣਗੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵਾ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਸ਼ਹਾਦਤਾਂ ਪੰਥ ਦੇ ਲਈ ਚੜ੍ਹਦੀ ਕਲਾ ਵੀ ਨੇ ਇਹ ਤੇ ਇਹ ਵੈਰਾਗ ਵੀ ਲੈ ਕੇ ਆਉਂਦੀਆਂ ਨੇ। ਪੰਥ ਦੇ ਵਿੱਚ ਇਹ ਵਿਚਰਦੀਆਂ ਕਿਵੇਂ ਨੇ, ਪੰਥ ਕਿਹੋ ਜਿਹੇ ਅਹਿਸਾਸ ਇਹਨਾਂ ਦੇ ਕਬੂਲਦਾ ਹੈ?
ਦੇਖੋ, ਪੰਥ ਨੂੰ ਜਿਹੜੀ ਗੁੜ੍ਹਤੀ ਹੈ ਇਹ ਦਸਮ ਪਾਤਸ਼ਾਹ ਨੇ ਗੁਰਬਾਣੀ ਦੀ ਦਿੱਤੀ ਹੈ,
ਜੀ।
ਖੰਡੇ ਬਾਟੇ ਦੀ ਪੌਲ ਦਿੱਤੀ ਹੈ, ਜਿਹਦੇ ਵਿੱਚ ਗੁਰਬਾਣੀ ਦਾ ਅੰਮ੍ਰਿਤ ਦਾ ਸੋਮਾ ਹੈ। ਔਰ ਇਸ ਗੁੜ੍ਹਤੀ ਵਿੱਚ ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਦੇ ਪਾਵਨ ਬੋਲ ਨੇ, ਮਰਨ ਨ ਮੰਦਾ ਲੋਕਾਂ ਆਖੀਐ, ਜੇ ਮਰ ਜਾਣੈ ਐਸਾ ਕੋਈ।
ਜੀ।
ਔਰ ਫਿਰ ਕਿਹਾ, ਮਰਨ ਮੁਨਸਾ ਸੂਰਿਆਂ ਹੱਕ ਹੈ,
ਜੀ।
ਜੋ ਹੋਏ ਮਰਨ ਪਰਵਾਣੋ।
ਮਰਨ ਪਰਵਾਨ।
ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪਰਵਾਣੋ। ਇਹ ਦੋ ਵਾਰ ਜ਼ਿਕਰ ਗੁਰੂ ਸਾਹਿਬ ਜੀ ਨੇ ਕੀਤਾ। ਇਸ ਗੁੜ੍ਹਤੀ ਦੇ ਵਿੱਚ ਕਿਉਂਕਿ ਜਿਹੜੀ ਇਹ ਸ਼ਹਾਦਤਾਂ ਨੇ, ਦੇਖੋ ਦੁਨੀਆ ਦੀ ਤੁਸੀਂ ਕਲਪਨਾ ਕਰਕੇ ਵੇਖੋ, ਜੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਯ ਮਾਂ ਗੁਜਰ ਕੌਰ ਨੇ fatehgarhsahib ਦੀ ਇਸ ਪਵਿੱਤਰ ਧਰਤੀ ਤੇ ਇਹ ਸ਼ਹਾਦਤ ਦਿੱਤੀ ਹੈ, ਤੋ ਦੁਨੀਆ ਦੇ ਉੱਤੇ ਨਾ ਪਹਿਲਾਂ ਇਹੋ ਜਿਹਾ ਘਟਨਾਕ੍ਰਮ ਕਦੇ ਸੁਣਿਆ ਸੀ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਕਲਪਨਾ ਕੀਤੀ ਜਾ ਸਕਦੀ ਹੈ।
ਵਾਕਈ, ਬਿਲਕੁਲ।
ਇਹ ਅਗਾਧ ਵੀ ਹੈ। ਇਹ ਜਿਹਨੂੰ ਜਿੰਨੇ ਮਰਜ਼ੀ ਤੁਸੀਂ ਜਿੰਨੇ ਵੀ ਸ਼ਬਦਾਵਲੀ ਦੇ ਵਿਸ਼ਲੇਸ਼ਣ ਨੇ ਉਹ ਤੁਸੀਂ ਲਾ ਸਕਦੇ ਹੋ, ਪਰ ਸੋਚਦਿਆਂ ਸੋਚਦਿਆਂ ਇਹ ਲੱਗਦਾ ਕਿ ਇੱਕ ਲਿਖਣ ਵਾਲੇ ਦੀ, ਸੋਚਣ ਵਾਲੇ ਦੀ ਇੱਕ ਬੁੱਧੀ ਹੈ ਕਿ ਉਹ ਵੀ ਜਾ ਕੇ ਕੰਮ ਛੱਡ ਜਾਂਦੀ ਹੈ, ਪਰ ਜਿੱਥੇ ਜਾ ਕੇ ਜਿਸ ਮੁਕਾਮ 'ਤੇ ਇਹ ਸ਼ਹਾਦਤਾਂ ਦਿੱਤੀਆਂ ਗਈਆਂ।
ਵਾਕਈ।
ਸੋ ਇਸ ਲਈ ਤੁਸੀਂ ਗੱਲ ਇਸ਼ਾਰਾ ਪੰਥ ਦਾ ਕੀਤਾ ਤੋ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਪਿਛਲੀਆਂ ਤਿੰਨ ਸਦੀਆਂ ਦੇ ਵਿੱਚ ਇਸ ਕੌਮ ਨੇ ਬੜੇ ਵਿਖੜੇ ਸਮੇਂ ਵੇਖੇ ਨੇ ਔਰ ਬੜੀਆਂ ਸ਼ਹਾਦਤਾਂ ਦਿੱਤੀਆਂ ਅਜੋਕੇ ਸਮੇਂ ਤੱਕ।
ਜੀ।
ਅੱਜ ਵੀ ਅਸੀਂ ਉਮਰ ਦੇ ਲੇਖੇ ਨਾਲ ਦੇਖਿਆ ਕਿ ਜਿਹੜਾ ਪਿਛਲਾ ਦੌਰ ਵੀ ਇਸ ਪੰਜਾਬ ਦੀ ਧਰਤੀ 'ਤੇ ਚੱਲਿਆ, ਬਹੁਤ ਸਾਰੇ ਸਿੱਖ ਵੀਰਾਂ ਨੇ ਜਿਸ ਰੂਪ ਦੇ ਵਿੱਚ ਸ਼ਹਾਦਤਾਂ ਦਿੱਤੀਆਂ। ਸੋ ਇਹ ਜਿਹੜੀ ਤਸਵੀਰ ਹੈ, ਇਹ ਜਿਹੜੀ ਗੁੜ੍ਹਤੀ ਹੈ, ਇਹ ਗੁਰਬਾਣੀ ਦੇ ਵਿੱਚੋਂ ਜਿਹੜੀ ਹੈ ਇਹ ਪ੍ਰਾਪਤ ਹੋਈ ਹੈ। ਇਸ ਲਈ ਇਹ ਸ਼ਹਾਦਤ ਦੀ ਤਸਵੀਰ ਵੀ ਜਿਹੜੀ ਹੈ ਉਹ ਸੰਸਾਰ 'ਤੇ ਵੱਖਰੀ ਹੈ।
ਜੀ, ਜਦੋਂ ਸ਼ਹਾਦਤਾਂ ਦਾ ਜ਼ਿਕਰ ਕਰ ਰਹੇ ਹਾਂ, ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਧੰਨ ਮਾਤਾ ਮਾਤਾ ਗੁਜਰ ਕੌਰ ਜੀ ਦੀ ਯਾਦ ਆਪਾਂ ਕਰ ਰਹੇ ਹਾਂ। ਹਾਂ, ਆਪਾਂ ਉਸ ਸਮੇਂ ਤੋਂ ਗੱਲਬਾਤ ਦੀ ਸ਼ੁਰੂਆਤ ਕਰਦੇ ਚੱਲੀਏ ਜਦੋਂ ਕੋਤਵਾਲੀ ਤੋਂ ਲੈ ਕੇ ਬਾਬਾ ਜੀ ਇੱਥੇ ਪਹੁੰਚਦੇ ਨੇ। ਉਸ ਸਮੇਂ ਨੂੰ ਜ਼ਰੂਰ ਪਹਿਲਾਂ ਸੰਗਤ ਦੇ ਸਾਹਮਣੇ ਬਿਆਨ ਕਰਿਓ ਕਿ ਕੋਤਵਾਲੀ ਦੇ ਵਿੱਚ ਕੈਦ ਹੁੰਦੇ ਨੇ, ਗੰਗੂ ਉਹਨਾਂ ਨੂੰ ਜਿਹੜਾ ਹੈ ਕੈਦ ਕਰਵਾਉਂਦਾ ਹੈ। ਉਹ ਸਮਾਂ ਕਿਹੋ ਜਿਹਾ ਸੀ, ਕਿਵੇਂ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਗਿਆ, ਇੱਥੋਂ ਤੱਕ ਦੇ ਸਫ਼ਰ ਨੂੰ ਬਿਆਨ ਕਰਿਓ।
ਇਹ ਸਫ਼ਰ ਦੇ ਵਿੱਚ ਦੇਖੋ ਕਿ ਜਿਹੜਾ ਪਹਿਲਾਂ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਦਾ ਵਿਛੜ ਜਾਣਾ
ਜੀ।
ਔਰ ਫਿਰ ਇੱਕ ਅਨੰਦਪੁਰ ਸਾਹਿਬ ਵਰਗੀ ਜਿਹੜੀ ਸਲਤਨਤ ਉਹਨੂੰ ਛੱਡਣਾ।
ਜੀ।
ਅੱਜ ਅਸੀਂ ਵਿਦੇਸ਼ ਜਾਂਦੇ ਹਾਂ, ਮੈਂ ਇਹ ਹਮਾਕਤ ਨਹੀਂ ਕਰ ਸਕਦਾ ਤੁਲਨਾ ਕਰਨ ਦੀ, ਪਰ ਅਸੀਂ ਜੇ ਅਨੁਭਵ ਕਰਨਾ ਤਾਂ ਸਾਨੂੰ ਆਪਣੀ ਜ਼ਿੰਦਗੀ ਦੇ ਕੁਛ ਨਾ ਕੁਛ ਵਿਵਹਾਰ ਦੇ ਵਿੱਚ ਦੇਖਣਾ ਪਊਗਾ, ਤਾਂ ਫਿਰ ਸਾਡੀ ਸੁਰਤ ਵਿੱਚ ਉਹ ਅਨੁਭਵ ਉਤਰਦਾ ਹੈ।
ਜੀ। ਬਿਲਕੁਲ। ਬਿਲਕੁਲ ਜੀ। ਹੂੰ।
ਅਸੀਂ ਕੁਛ ਕੁ ਸਮੇਂ ਲਈ ਸਾਡੇ ਬੱਚੇ ਜਾਂ ਅਸੀਂ ਇਹ ਵਿਦੇਸ਼ ਨੂੰ ਜਾਂਦੇ ਹਾਂ ਘਰ ਛੱਡ ਕੇ, ਲੋਕੀ ਰੋਂਦੇ ਜਾਂਦੇ ਨੇ
ਹੂੰ। ਹੂੰ।
ਅਤੇ ਲੋਕੀ ਉੱਥੇ ਪਹੁੰਚ ਕੇ ਵੀ ਫਿਰ ਵੀ ਆਪਣੇ ਘਰ ਦਾ ਉਹਨਾਂ ਨੂੰ ਖਿਆਲ ਉਹਨਾਂ ਦੇ ਅੰਦਰ ਜਿਹੜਾ ਬਾਰ-ਬਾਰ ਉਹਨਾਂ ਨੂੰ ਸਤਾਉਂਦਾ ਰਹਿੰਦਾ ਹੈ।
ਜੀ, ਬਿਲਕੁਲ।
ਔਰ ਉਸ ਚਿਰਸਤੀਬ ਨਹੀਂ ਤੁਹਾਡੇ ਹੱਥ ਵਿੱਚ ਹੈ, ਜਦ ਮਰਜ਼ੀ ਤੁਸੀਂ ਵਾਪਸ ਆਪਣੇ ਘਰ ਵਿੱਚ ਆ ਕੇ ਬਹਿ ਸਕਦੇ ਹੋ।
ਬਿਲਕੁਲ।
ਤੋਂ ਮਾਂ ਗੁਜਰ ਕੌਰ ਨੇ ਅਨੰਦਪੁਰ ਸਾਹਿਬ ਛੱਡਿਆ, ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਲੈ ਕੇ ਜਿਹੜੀ ਧਰਤੀ ਵਸਾਈ ਔਰ ਦਸਮ ਪਾਤਸ਼ਾਹ ਨੇ ਉਹਨੂੰ ਇੱਕ ਪਾਤਸ਼ਾਹੀ ਰੰਗ ਦੇ ਦਿੱਤਾ ਔਰ ਛੱਡ ਦਿੱਤਾ।
ਹੂੰ।
ਕੋਈ ਮੁੜ ਕੇ ਇਹ ਪਿੱਛੇ ਸੋਚ ਨਹੀਂ ਕਿ ਮੁੜ ਕੇ ਕਦੋਂ ਹੁਣ ਇਹ ਇੱਥੇ ਆਉਣਾ।
ਵਾਪਿਸ ਆਉਣਾ ਹੋਏਗਾ।
ਤੇ ਜਿਹੜਾ ਮਕਾਮ ਜ਼ਿੰਦਗੀ ਦੇ ਵਿੱਚ ਬੰਦਾ ਆਖਰੀ ਵਾਰ ਛੱਡਦਾ ਨਾ, ਵੀ ਇੱਥੇ ਮੁੜ ਕੇ ਆਉਣਾ ਨਹੀਂ।
ਹੂੰ।
ਪਹਿਲੀ ਤਾਂ ਗੱਲ ਤੁਸੀਂ ਇਹ ਦੇਖੋ ਕਿ ਉਹ ਹਾਲਾਤ ਕੀ ਸਨ।
ਹੂੰ।
ਫਿਰ ਦੂਸਰਾ ਇੱਕ ਇਹੋ ਜਿਹੀ ਬਿਪਤਾ, ਉਹ ਵੀ ਦੋ ਤਰ੍ਹਾਂ ਦੀ ਖੜੀ ਹੋ ਗਈ, ਇੱਕ ਦੁਸ਼ਮਣ ਤੇ ਉੱਧਰੋਂ ਜਿਹੜਾ ਜਿਹੜਾ ਮੌਸਮ ਹੈ ਉਹਦਾ ਵੀ ਵਿਹਾਰ ਦੁਸ਼ਮਣ ਵਰਗਾ ਹੈ,
ਹੂੰ। ਵਾਹ, ਵਾਕਈ ਦੁਸ਼ਮਣ ਵਰਗਾ ਏ।
ਫਿਰ ਉਹਦੀ ਮਾਰ ਝੱਲੀ।
ਹੂੰ।
ਤੇ ਦੇਖੋ ਬੰਦਾ ਕਿਤੇ ਬਿਪਤਾ ਦੇ ਵਿੱਚ ਹੋਏ ਤੇ ਉਸ ਬਿਪਤਾ ਦੇ ਵਿੱਚ ਆ ਕੇ ਤੁਹਾਨੂੰ ਕੋਈ ਮਿਲ ਜਾਏ, ਭਾਵੇਂ ਬਿਪਤਾ ਦੂਰ ਨਹੀਂ ਹੁੰਦੀ, ਪਰ ਕੁਛ ਪਲ ਇਹ ਹੁੰਦੇ ਨੇ ਕਿ ਬੰਦਾ ਅਨੁਭਵ ਕਰਦਾ, ਉਹਨੂੰ ਸਹਾਰਾ ਮਿਲਦਾ ਹੈ,
ਹੂੰ। ਸਹਾਰੇ ਦੀ ਜ਼ਰੂਰਤ ਹੁੰਦੀ ਹੈ ਉਸ ਟਾਈਮ 'ਤੇ।
ਸਹਾਰਾ ਮਿਲਦਾ ਤੇ ਉਹਨੂੰ ਤਾਕਤ ਮਿਲਦੀ ਹੈ ਉਸ ਬਿਪਤਾ ਨਾਲ ਲੜਨ ਦੀ।
ਹੂੰ।
ਪਰ ਕਦੇ ਸੋਚੋ ਕਿ ਜਦੋਂ ਬਿਪਤਾ ਦੇ ਵਿੱਚ ਕੋਈ ਸਹਾਰਾ ਟੁੱਟ ਜਾਏ ਖੜ੍ਹੇ ਪੈਰ,
ਹੂੰ।
ਕੱਲਾ ਤੁਸੀਂ ਫਤਿਹਗੜ੍ਹ ਸਾਹਿਬ ਤੱਕ ਜੋ ਕੁਛ ਹੋਇਆ ਇਹ ਤਾਂ ਇੱਕ ਬਹੁਤ ਵੱਡੀ ਗੱਲ ਹੈ, ਇਹ ਤੋਂ ਪਹਿਲਾਂ ਪਹਿਲਾਂ ਵੀ ਬਹੁਤ ਕੁਛ ਹੋਇਆ ਜਿਹੜਾ ਜਿਹੜਾ ਸਾਹਿਬ।
ਹੂੰ।